ਫਾਰਸੀ ਦੇ ਸੱਤ ਸ਼ਬਦ ਨੇ, ਥੋੜਾ ਧਿਆਨ ਦੇ ਵਿੱਚ ਰੱਖਿਓ। ਖੁਦਾ ਕਹਿੰਦੇ ਨੇ ਪ੍ਰਮਾਤਮਾ ਨੂੰ, ਖੁਦ ਕਹਿੰਦੇ ਨੇ ਆਪਣੇ ਆਪ ਨੂੰ, ਖੁਦੀ ਕਹਿੰਦੇ ਨੇ ਹਉਮੈ ਨੂੰ, ਖਾਦਮ ਕਹਿੰਦੇ ਨੇ ਨੌਕਰ ਨੂੰ, ਖਿਦਮਤ ਕਹਿੰਦੇ ਨੇ ਸੇਵਾ ਨੂੰ, ਮਖਦੂਮ ਕਹਿੰਦੇ ਨੇ ਮਾਲਕ ਨੂੰ, ਮਰਹੂਮ ਕਹਿੰਦੇ ਨੇ ਮੌਤ ਨੂੰ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਫਾਰਸੀ ਦੇ ਵਿਦਵਾਨ, ਕਿਤੇ zafarnama ਨੂੰ ਪੜ੍ਹ ਕੇ ਵੇਖੋ। ਆ ਹੁਣ ਤਾਂ ਸਾਡੇ ਵਿਦਵਾਨਾਂ ਨੇ ਵਿਦਵਾਨਾਂ ਨੇ ਵਿਵਾਦ ਹੀ ਨਵੇਂ ਛੇੜ ਲਏ ਨੇ। ਈਰਾਨ ਦੀਆਂ ਕੁਝ ਯੂਨੀਵਰਸਿਟੀਆਂ ਦੇ ਵਿੱਚ zafarnama ਪੜ੍ਹਾਇਆ ਜਾਂਦਾ ਹੈ, ਈਰਾਨ ਦੀਆਂ ਯੂਨੀਵਰਸਿਟੀਆਂ ਦੇ ਵਿੱਚ। ਕਿਉਂ? zafarnama ਹੈ ਚਿੱਠੀ ਲਿਖੀ ਗਈ ਮਸਨਵੀ ਦੇ ਰੂਪ ਦੇ ਵਿੱਚ, ਤੇ zafarnama ਦਾ ਜਿਹੜਾ ਗ੍ਰਾਮੈਟੀਕਲ ਫਰੇਮ ਹੈ ਨਾ, ਉਹਦੇ ਵਰਗੀ ਕੋਈ ਰਚਨਾ ਫਾਰਸੀ 'ਚ ਨਹੀਂ ਹੈਗੀ। ਇੰਨਾ ਉੱਚਾ ਹੈ zafarnama ਦਾ ਜਿਹੜਾ ਆਪਣੇ ਆਪ ਵਿੱਚ ਗ੍ਰਾਮੈਟੀਕਲ ਫਰੇਮ, ਜਿਹੜਾ ਵਿਆਕਰਨ ਦਾ ਦਰਜਾ ਤੇ zafarnama ਦੀ ਜਿਹੜੀ ਸ਼ਬਦਾਵਲੀ ਹੈ, ਇੰਨੀ ਉੱਚੀ ਹੈ।